ਮੇਰੇ ਸਾਰੇ ਸਤਿਕਾਰਯੋਗ ਅਫਸਰ ਸਾਹਿਬਾਨ, JCOs, other rank ਅਗੇ ਏਜੰਸੀਜ਼, ਜੋ ਕਰਨਲ ਪੁਸ਼ਪਿੰਦਰ ਸਿੰਘ ਸਾਹਿਬ ਦੇ ਨਾਲ ਇਹ ਰੀਸੈਂਟਲੀ ਇੱਕ ਬੜੀ ਵੱਡੀ ਵਾਰਦਾਤ ਹੋਈ ਹੈ ਔਰ ਇੱਕ ਡਿਸਗ੍ਰੇਸਫੁਲ ਐਕਟ ਕੀਤਾ ਗਿਆ, ਉਹਦੇ ਇਨਸਾਫ ਦਿਲਾਉਣ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਸਭ ਤੋਂ ਪਹਿਲਾਂ ਮੈਂ ਗੁਰੂ ਦੀ ਬਖਸ਼ੀ ਹੋਈ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਏਜੰਸੀਆਂ ਦਾ ਬਹੁਤ ਬਹੁਤ ਤਹਿ ਦਿਲੋਂ ਅਸੀਂ ਪੂਰੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਵੱਲੋਂ ਅਸੀਂ ਸਵਾਗਤ ਕਰਦੇ ਹਾਂ ਕਿ ਜੋ ਤੁਸੀਂ ਆਪਣਾ ਸਮਾਂ ਕੱਢ ਕੇ ਇੱਥੇ ਕਰਨਲ ਪੁਸ਼ਪਿੰਦਰ ਸਿੰਘ ਸਾਹਿਬ ਨੂੰ ਇਨਸਾਫ ਦਿਲਾਉਣ ਵਾਸਤੇ ਇਕੱਠੇ ਹੋਏ ਹੋ। ਦੋਸਤੋ, ਅਸੀਂ ਸਾਡੀ ਪੂਰੀ ਟੀਮ ਜਦੋਂ ਇਹ ਵਾਰਦਾਤ ਹੋਈ ਹੈ, ਅਸੀਂ ਕਰਨਲ ਪੁਸ਼ਪਿੰਦਰ ਸਿੰਘ ਸਾਹਿਬ ਦੇ ਘਰ ਜਾ ਕੇ ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੀ ਮੈਡਮ ਦੇ ਨਾਲ ਬੱਚਾ, ਜੋ ਕਿ 23 ਸਾਲ ਦਾ ਬੱਚਾ ਹੈ, ਬਹੁਤ ਛੋਟਾ ਬੱਚਾ ਹੈ, ਉਹਦੇ ਨਾਲ ਮੁਲਾਕਾਤ ਕੀਤੀ, ਜੋ ਸਾਨੂੰ ਬਹੁਤ ਹੀ ਉਹਨਾਂ ਨੇ ਦਰਦਨਾਕ ਇੱਕ ਆਪਣੀ ਸਟੋਰੀ ਦੱਸੀ ਹੈ ਕਿ ਸਾਡੇ ਪਾਪਾ ਦੇ ਨਾਲ, ਮੇਰੇ ਹਸਬੈਂਡ ਦੇ ਨਾਲ ਇਹ ਵਾਰਦਾਤ ਹੋਈ ਹੈ। ਅਸੀਂ ਸੁਣ ਕੇ ਹੈਰਾਨ ਰਹਿ ਗਏ ਕਿ ਇੱਕ ਪੁਲਿਸ ਵਾਲਿਆਂ ਨੇ, ਇੱਕ ਕਰਨਲ ਸਾਹਿਬ ਰਾਤ ਰਾਤ ਉਹਨਾਂ ਨੇ ਦਿੱਲੀ ਤੋਂ ਚੱਲ ਕੇ ਆਏ ਹੈ, ਰਾਤ ਆ ਕੇ ਰਜਿੰਦਰਾ ਹਸਪੀਟਲ ਦੇ ਸਾਹਮਣੇ ਉਹਨਾਂ ਦੀ ਡਿਜ਼ਾਇਰ ਸੀ ਕਿ ਮੈਂ ਬੱਚੇ ਨੂੰ ਕੁਝ ਮੈਗੀ ਖਿਲਾ ਦੇਵਾਂ, ਰਿਫਰੈਸ਼ਮੈਂਟ ਦੇ ਦੇਵਾਂ। ਉਹ ਕੁਝ ਸਮੇਂ ਵਾਸਤੇ ਗੱਡੀ ਸਾਈਡ ਤੇ ਲਗਾ ਕੇ ਇੱਕ ਢਾਬੇ ਦੇ ਅੰਦਰ ਉੱਥੇ ਖੜੇ ਹੋ ਗਏ ਤੇ ਬੱਚੇ ਨੂੰ ਮੈਗੀ ਖਿਲਾਉਣ ਲੱਗੇ, ਜੋ ਉਹਨਾਂ ਦੀ ਸਟੇਟਮੈਂਟ ਹੈ। ਇੱਕ ਰਾਤ ਦਾ ਸਮਾਂ ਸੀ, ਉਹਨਾਂ ਸੋਚਿਆ ਕਿ ਮੈਂ ਘਰ ਜਾਵਾਂਗਾ, ਵਾਈਫ ਨੂੰ ਪਰੇਸ਼ਾਨੀ ਹੋਏਗੀ, ਉਹ ਕਿੱਦਾਂ ਖਾਣਾ ਤਿਆਰ ਕਰੇਗੀ, ਕਿਉਂਕਿ ਲੇਟ ਨਾਈਟ ਸੀ। ਜੋ ਥੋੜੀ ਦੇਰ ਬਾਅਦ ਉਹ ਪੁਲਿਸ ਵਾਲੇ ਆਏ, ਉਹਨਾਂ ਨੂੰ ਇੱਕ ਗੱਡੀ ਰਿਮੂਵ ਕਰਨ ਵਾਸਤੇ ਕਹਿਣ ਲੱਗੇ। ਇੱਕ ਤਰੀਕਾ ਹੁੰਦਾ ਹੈ ਕਿ ਸਰ ਪਲੀਜ਼ ਥੋੜਾ ਗੱਡੀ ਇਹ ਵਹੀਕਲ ਇਹ ਕਿਹਦਾ ਖੜਾ ਕੀਤਾ ਹੋਇਆ ਹੈ। ਉਹਨਾਂ ਨੇ ਉਹਦੀ ਬਜਾਏ ਬਹੁਤ ਹੀ ਜ਼ਿਆਦਾ ਅਗਰੈਸਿਵ ਹੋ ਕੇ ਡਿਸਗ੍ਰੇਸਫੁਲ ਵਰਡ ਦੇ ਨਾਲ ਸਾਡੇ ਕਰਨਲ ਸਾਹਿਬ ਨੂੰ ਮਿਸਬਿਹੇਵ ਕੀਤਾ ਔਰ ਸਿਟਿੰਗ ਦੀ ਵਜੋਂ ਉਹਨਾਂ ਨੂੰ ਕਿਹਾ ਗਿਆ ਕਿ ਆਹ ਗੱਡੀ ਇੱਥੋਂ ਮਤਲਬ ਰਿਮੂਵ ਕਰੋ, ਕਿਹਦੀ ਗੱਡੀ ਹੈ? This type of language they have used, ਜੋ ਕਿ ਬਹੁਤ ਹੀ ਕੰਡੈਮਨੇਬਲ ਹੈ। ਅਸੀਂ ਉਹਦੀ ਘੋਰ ਨਿੰਦਿਆ ਕਰਦੇ ਹਾਂ ਕਿ ਉਹਨਾਂ ਨੇ ਜੋ ਵੀ ਕੀਤਾ, ਬਹੁਤ ਹੀ ਸਾਡੇ ਇੱਕ ਸਰਵਿੰਗ ਉਹ ਕਰਨਲ ਨੇ, ਬੜੇ ਸੀਨੀਅਰ ਰੈਂਕ ਦੇ ਨੇ, SSP IG ਦੇ ਲੈਵਲ ਦੇ ਸਾਡੇ ਰੈਂਕ ਹੈ ਇੱਕ ਕਰਨਲ ਦਾ, ਜੋ ਕਿ ਇਹੋ ਜਿਹੇ ਸੈਂਸਿਟਿਵ ਪੋਸਟਾਂ ਤੇ ਬੈਠੇ ਹਨ ਆਰਮੀ ਹੈੱਡਕੁਆਟਰ ਦੇ ਅੰਦਰ। ਉਹ ਤੋਂ ਪਹਿਲੇ ਉਹਨਾਂ ਨੇ ਕਮਾਂਡ ਕੀਤੀ ਹੋਣੀ ਹੈ ਦੇਸ਼ ਦੇ ਚਾਰ ਚੁਫੇਰੇ ਕੋਨਿਆਂ ਦੇ ਉੱਤੇ। ਉਹਨਾਂ ਨੇ ਆਪਣੀ ਸਾਡੀ ਨੇਸ਼ਨ ਦੇ ਵਾਸਤੇ ਉਹਨਾਂ ਨੇ ਦੇਖਭਾਲ ਕੀਤੀ, ਆਪਣੀ ਪਰਸਨਲ ਨੂੰ ਲੈ ਕੇ ਅੱਗੇ ਦੁਸ਼ਮਣ ਦੇ ਜਿਹੜੇ ਚੈਲੰਜ ਨੇ, ਉਹਨਾਂ ਦਾ ਇੱਕ ਸਾਹਮਣਾ ਕੀਤਾ ਹੋਣਾ ਉਹਨਾਂ ਨੇ। ਇੱਕ ਕਰਨਲ ਰੈਂਕ ਦੇ ਨੇ, ਇੱਕ ਪੁਲਿਸ ਚਾਹੇ ਕੋਈ ਹੋ, ਚਾਹੇ ਸਾਡਾ ਸਿਪਾਹੀ ਵੀ ਕਿਉਂ ਨਾ ਹੁੰਦਾ, ਅਗਰ ਨਾਰਮਲ ਨਾਗਰਿਕ ਵੀ ਹੁੰਦਾ, ਉਹਦੇ ਨਾਲ ਵੀ ਪੁਲਿਸ ਵਾਲੇ ਐਦਾਂ ਨਹੀਂ ਕਰ ਸਕਦੇ। ਇਹ ਬਹੁਤ ਹੀ ਜ਼ਿਆਦਾ ਹੀਨਸ ਕ੍ਰਾਈਮ ਹੈ ਜੋ ਉਹਨਾਂ ਨੇ ਕੀਤਾ ਹੈ, ਬਹੁਤ ਹੀ ਇਹ ਕੰਡੈਮਨੇਬਲ ਹੈ। ਅਸੀਂ ਸਾਰੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਨੇ ਆਵਾਜ਼ ਦਿੱਤੀ ਹੈ ਕਿ ਜੋ 12 ਦੇ 12 ਪੁਲਿਸਮੈਨ ਨੇ, ਉਹਨਾਂ ਦੇ FIR ਦਰਜ ਹੋਵੇ, ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਵੇ, ਜੋ ਕਿ ਡਿਪਾਰਟਮੈਂਟਲ ਇਨਕੁਆਇਰੀ ਹੈ ਉਹ ਕੰਸਟੀਚਿਊਟ ਕਰੋ। ਕੰਸਟੀਚਿਊਟ ਕਰਕੇ within the stipulated time frame ਇਹ ਕੰਪਲੀਟ ਹੋਣੀ ਚਾਹੀਦੀ ਹੈ ਔਰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਉਹਨਾਂ ਪੁਲਿਸ ਵਾਲਿਆਂ ਨੂੰ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਇੱਕ ਸਰਵਿੰਗ ਕਰਨਲ ਸਾਹਿਬ ਦੇ ਨਾਲ ਇਹ ਇੱਕ ਹੀਨਸ ਕ੍ਰਾਈਮ ਕੀਤਾ। ਇਵਨ ਦੋ ਕਰਨਲ ਸਾਹਿਬ ਨੇ ਬੋਲਿਆ ਕਿ ਮੈਂ I am a colonel serving in the army headquarter, he shown the identity card, but ਉਹਨਾਂ ਨੇ ਕੋਈ ਨਹੀਂ ਸੁਣੀ। ਆਇਡੈਂਟੀ ਕਾਰਡ ਵੀ ਉਹਨਾਂ ਦਾ ਲੈ ਗਏ, ਉਹਨਾਂ ਮੋਬਾਈਲ ਵੀ ਲੈ ਗਏ। ਇਹ ਬੇਸਡ ਔਨ the statement ਹੈ ਜੋ ਕਿ ਪਰਿਵਾਰ ਨੇ ਸਾਨੂੰ ਦਿੱਤੀ ਹੈ। ਸਾਨੂੰ ਸੁਣ ਕੇ ਬਹੁਤ ਹੀ ਦੁੱਖ ਹੋਇਆ ਕਿ ਇੱਕ ਕਰਨਲ ਸਾਹਿਬ ਦੇ ਨਾਲ ਉਹਨਾਂ ਨੇ ਇਹੋ ਜਿਹੀ ਵਾਰਦਾਤ ਕੀਤੀ ਹੈ। ਇਹ ਬਹੁਤ ਬੜਾ ਇੱਕ ਅਪਮਾਨਜਨਕ ਉਹਨਾਂ ਨੇ ਕੰਮ ਕੀਤਾ, ਐਕਟ ਕੀਤਾ ਹੈ, ਜੋ ਕਿ ਕੰਡੈਮਨੇਬਲ ਹੈ ਔਰ ਡਿਸਗ੍ਰੇਸਫੁਲ ਹੈ। ਉਹਦੇ ਵਾਸਤੇ ਅਸੀਂ DC ਸਾਹਿਬ, SSP ਸਾਹਿਬ, ਉਹਨਾਂ ਨੂੰ ਮਿਲ ਕੇ, ਮੇਰੀ ਪੂਰੀ ਟੀਮ ਉਹਨਾਂ ਦੇ ਮੇਰੇ ਨਾਲ ਸੀ। ਅਸੀਂ ਜਾ ਕੇ DC ਸਾਹਿਬਾਂ ਨੂੰ ਬੋਲਿਆ, ਉਹਨਾਂ ਨੇ ਐਕਸੈਪਟ ਕੀਤੀਆਂ ਨੇ, ਸਾਨੂੰ ਵਿਸ਼ਵਾਸ ਤਾਂ ਦਿਲਾਤਾ ਕਿ ਅਚਰਨ ਸਾਹਿਬ, ਅਸੀਂ ਪੂਰਾ ਐਕਸ਼ਨ ਲਵਾਂਗੇ ਜੋ ਤੁਸੀਂ ਚਾਹੁੰਦੇ ਹੋ। ਬਿਲਕੁਲ ਠੀਕ ਹੈ, ਇਹ ਕਿਸੇ ਆਮ ਆਦਮੀ ਦੇ ਨਾਲ ਵੀ ਨਹੀਂ ਹੋਣਾ ਚਾਹੀਦਾ ਜੋ ਉਹਨਾਂ ਨੇ ਕੀਤਾ ਹੈ। SSP ਸਾਹਿਬ ਨੇ ਬੋਲਿਆ, ਉਹ ਕਹਿੰਦੇ ਨੇ ਜੀ ਮਾਫੀ ਮੰਗਾ ਲੈਂਦੇ। ਮੈਂ ਕਿਹਾ ਨੋ ਨੋ ਨੋ, ਮਾਫੀ ਨਹੀਂ ਮੰਗਣੀ। ਅਗਰ 12 ਦੇ 12 ਸਾਡੇ ਕੋਲ ਲਿਆ ਦਿਓ, ਅਸੀਂ ਉਹਨਾਂ ਤੇ ਹਮਲਾ ਕਰ ਦਈਏ, ਫਿਰ ਤੁਸੀਂ ਸਾਨੂੰ ਕਹੋਗੇ ਯਾਰ ਐਦਾਂ ਕਰੋ, ਮਾਫੀ ਮੰਗ ਲੈਂਦੇ ਆ। ਇਹ ਤਾਂ ਕੋਈ ਫਿਰ ਇੱਕ ਜੁਡੀਸ਼ੀਅਲ ਕੰਮ ਨਹੀਂ ਹੋਇਆ ਨਾ, ਇਹ ਤਾਂ ਕੰਸਟੀਟਿਊਸ਼ਨ ਸਾਡਾ ਉਹਦੀ ਬਹੁਤ ਬੜਾ ਇੱਕ ਸੈਟਰ ਕੀਤਾ ਤੁਸੀਂ ਕੰਸਟੀਟਿਊਸ਼ਨ ਨੂੰ ਵੀ। ਪਤਾ ਨਹੀਂ ਇਹ ਕਿਹੋ ਜਿਹੇ ਪੁਲਿਸ ਵਾਲੇ ਨੇ, ਕਿਹੋ ਜਿਹਾ ਡਿਪਾਰਟਮੈਂਟ ਹੈ ਜੋ ਇਹਨਾਂ ਨੂੰ ਐਥੀਕਲ ਐਂਡ ਮੈਨਰਸ ਔਰ ਇੱਕ ਪੂਰੀ ਟ੍ਰੇਨਡ ਸੋਲਜਰ ਦੀ ਤਰ੍ਹਾਂ ਇਹਨਾਂ ਨੂੰ ਨਹੀਂ ਕੀਤਾ ਗਿਆ। ਇਹ ਉਹ ਲੋਕ ਨੇ ਜੋ ਪੂਰੀ ਸੰਸਥਾ ਨੂੰ ਬਦਨਾਮ ਕਰਦੇ ਹਨ। ਸਾਰੇ ਸਾਡੇ IPS ਅਫਸਰ ਵੀ ਹਨ, PPS ਵੀ ਹਨ, they are well qualified। ਅਸੀਂ ਕਿਸੇ ਦੀ ਨਿਖੇਧੀ ਨਹੀਂ ਕਰਦੇ। ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਸਾਰੇ ਜਵਾਨ ਮਾੜੇ ਨਹੀਂ ਹੁੰਦੇ, ਬਟ ਜੋ ਇਹਨਾਂ ਨੇ ਇਹੋ ਜਿਹੇ ਇਹਨਾਂ ਦਾ ਆਪਣਾ ਇੱਕ ਮੈਂਟਲ ਸਟੇਟ ਹੈ ਜੋ ਕਿ ਇਹਨਾਂ ਨੂੰ ਸਮਝਿਆ ਨਹੀਂ ਹੈ, ਤੌਰ ਤਰੀਕੇ ਨਹੀਂ ਸਿੱਖੇ ਔਰ ਇਹਨਾਂ ਨੇ ਟ੍ਰੇਨਿੰਗ ਪ੍ਰੋਪਰ ਨਹੀਂ ਲਈ, ਉਹਨਾਂ ਦੇ ਅੰਦਰ ਐਥੀਕਲ ਦੀ ਬਹੁਤ ਵੱਡੀ ਘਾਟ ਹੈ, ਜਿਨ੍ਹਾਂ ਨੇ ਇੱਕ ਐਡੇ ਵੱਡੇ ਸਰਵਿੰਗ ਅਫਸਰ ਦੇ ਨਾਲ ਆਇਡੈਂਟੀ ਕਾਰਡ ਦਿਖਾਉਣ ਦੇ ਬਾਵਜੂਦ ਵੀ ਉਹਨਾਂ ਨੂੰ ਉੱਤੇ ਹਮਲਾ ਕੀਤਾ।
ਮੈਡਮ ਨੇ ਮੈਨੂੰ ਬੋਲਿਆ, ਕਹਿੰਦਾ ਸਾਹਿਬ ਇੱਕ ਜਦੋਂ SHO ਸਾਹਿਬ ਹਰਜਿੰਦਰ ਸਿੰਘ ਢਿੱਲੋਂ ਹੈ ਕੋਈ, I have not seen his face। ਉਹਨਾਂ ਦੇ ਉੱਤੇ ਕਹਿੰਦਾ ਉਹ ਜਦੋਂ ਗੱਲ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਸਭ ਠੀਕ ਕਿੱਦਾਂ ਹੋਇਆ, ਤੁਹਾਡੀ ਗੱਡੀ ਹੈ। ਕਹਿੰਦਾ ਅਸੀਂ ਗੱਡੀ ਤੇ, ਕਹਿੰਦਾ ਮੈਂ ਕਰਨਲ ਹੈ, ਤਮੀਜ਼ ਨਾਲ ਗੱਲ ਕਰੋ, ਠੀਕ ਹੈ ਨਾ? ਚਾਹੀਦਾ ਵੀ ਏਦਾਂ ਹੀ। ਕਰਨਲ ਸਾਹਿਬ ਹੈ ਇੱਕ, ਠੀਕ ਹੈ ਨਾ, ਆਰਮੀ ਦਾ ਅਫਸਰ ਹੈ, he is well qualified and well intelligent and deployed on the sensitive duty there in the army headquarters. How can he say, "Remove the vehicle"? This type of language he has used, which are very condemnable. At any cost ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ। ਉਹਨਾਂ ਨੂੰ ਏਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਦੇ 12 ਦੇ 12 ਦੇ ਅੰਦਰ ਜਦ ਤੱਕ ਰਜਿਸਟਰਡ FIR ਦਰਜ ਨਹੀਂ ਹੁੰਦੀ, ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ, ਇਹ ਸਾਬਕਾ ਸੈਨਿਕ ਕ੍ਰਾਂਤੀਕਾਰੀ union along with collectively other agencies ਉਹਦਾ ਵਿਰੋਧ ਕਰੇਗੀ ਔਰ ਧਰਨਾ ਜਾਰੀ ਰੱਖੇਗੀ। ਮੈਂ ਉਹਨਾਂ ਚ SSP ਸਾਹਿਬ ਨੇ ਬੋਲਿਆ, ਮਾਫੀ ਮੰਗਦਾ ਮੈਂ। ਨਾ ਨਾ, ਮਾਫੀ ਕਿਉਂ ਮੰਗਣਗੇ? ਮਾਫੀ ਦਾ it is not justice ਕਿ ਮਾਫੀ ਮੰਗਵਾ ਦਿਓ। ਉਹ ਕਰਨਲ ਸਾਹਿਬ ਨੇ ਕੁੱਟਿਆ, 30 ਸਾਲ ਦਾ ਬੱਚਾ ਹੈ, ਉਸ ਬੱਚੇ ਦੇ ਨਾਲ ਉਹਨਾਂ ਨੇ ਇਹੋ ਜਿਹਾ ਬਿਹੇਵ ਕੀਤਾ। ਉਹ ਬੱਚੇ ਦੇ ਅੰਦਰ ਉਹਦੇ ਮੈਂਟਲ ਸਟਿਗਮਾ ਹੈ, ਜਦੋਂ ਤੱਕ ਬੱਚਾ ਰਹੇਗਾ ਉਹ ਯਾਦ ਰੱਖੇਗਾ ਮੇਰੇ ਪਾਪਾ ਦੇ ਨਾਲ ਇਹ ਹੋਇਆ ਸੀ। ਕਿੰਨਾ ਉਹਨੂੰ ਫਰਕ ਪਿਆ, ਮੈਂਟਲੀ ਟੌਰਚਰ ਹੈ, ਬੱਚਾ ਅੰਦਰੋਂ ਬਹੁਤ ਦੁਖੀ ਹੈ। ਤਾਂ ਅਸੀਂ ਇਹ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਉਹਨਾਂ 12 ਦੇ 12 ਪੁਲਿਸ ਦੀ FIR ਦਰਜ ਹੋਵੇ। They should be awarded exemplary punishment by the department. ਉਦੋਂ ਤੱਕ ਅਸੀਂ ਇਹ ਧਰਨਾ ਜਾਰੀ ਰੱਖਾਂਗੇ, ਸਾਡੀ ਇਹ ਮੰਗ ਹੈ। ਓਕੇ, thank you. ਤੁਸੀਂ ਦੂਰ ਦੁਰਾਡੇ ਖੇਤਰਾਂ ਤੋਂ ਆਏ ਹੋ, ਮੈਂ ਤਹਿ ਦਿਲੋਂ ਸੰਸਥਾ ਵੱਲੋਂ ਆਪ ਜੀ ਦਾ ਦੋਨੇ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਧਰਤੀ ਦੇ ਉੱਤੇ ਪਹੁੰਚੇ ਮੇਰੇ ਸਾਬਕਾ ਸੈਨਿਕ ਬਹਾਦਰ ਵੀਰੋ, ਸਾਡੇ ਹੋਰ ਜਿੰਨੇ ਵੀ ਸਾਥੀ ਵੱਖ-ਵੱਖ ਜਥੇਬੰਦੀਆਂ ਦੇ, ਜਿੰਨੇ ਵੀ ਪੰਜਾਬ ਦੇ ਵਿੱਚ ਸਾਬਕਾ ਸੈਨਿਕ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਉਹਨਾਂ ਦੇ ਪ੍ਰਧਾਨ ਸਾਹਿਬਾਨ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਤੇ ਸਾਡੇ ਸਾਰੇ ਸਾਬਕਾ ਸੈਨਿਕ ਜਿੰਨੇ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਨੇ ਤੇ ਸਾਡੀਆਂ ਭੈਣਾਂ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਆਪਾਂ ਇੱਥੇ ਇੱਕ ਬਹੁਤ ਹੀ ਸੰਗੀਨ ਮਸਲੇ ਦੇ ਉੱਤੇ ਇਕੱਠੇ ਹੋਏ ਹਾਂ। ਉਹ ਮਸਲਾ ਕੀ ਹੈ? ਮੇਰੇ ਤੋਂ ਪਹਿਲਾਂ ਸਾਡੇ ਚੇਅਰਮੈਨ ਸਾਹਿਬ ਸਰਦਾਰ ਹਰਚੰਦ ਸਿੰਘ ਜੀ ਪਟਿਆਲਾ ਤੇ ਸਾਡੇ ਸੂਬਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ ਢੀਂਡਸਾ ਉਹ ਬਾਖੂਬੀ ਦੱਸ ਕੇ ਗਏ ਨੇ ਤੇ ਮਸਲਾ ਕੀ ਹੋਇਆ ਕਿ ਇੱਥੋਂ ਦੀ ਹੰਕਾਰੀ ਹੋਈ ਪੁਲਿਸ ਨੇ ਇੱਥੋਂ ਦੇ ਤਾਕਤਵਰ ਉਹਨਾਂ ਪੁਲਿਸ ਅਫਸਰਾਂ ਦੀ ਸ਼ਹਿ ਦੇ ਉੱਤੇ, ਜਿਹੜੇ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਦੀਆਂ ਹੱਕੀ ਮੰਗਾਂ ਨੂੰ ਦਬਾਉਣ ਵਾਸਤੇ ਤੇ ਉਹਨਾਂ ਦੇ ਜ਼ੁਲਮ ਕਰਨ ਵਾਸਤੇ, ਜਿਨ੍ਹਾਂ ਨੂੰ ਪੰਜਾਬੀ 'ਚ ਆਪਾਂ ਜਲਾਦ ਕਹਿੰਦੇ ਆ, ਉਹਨਾਂ ਦੇ ਦੂਜੇ ਰੂਪ ਦੇ ਵਿੱਚ ਬਦਲ ਕੇ ਇੱਥੇ ਪੰਜਾਬ ਪੁਲਿਸ ਦੀਆਂ ਨੌਕਰੀਆਂ ਕਰ ਰਹੇ ਨੇਗੇ। ਉਹ ਪੰਜਾਬ ਪੁਲਿਸ ਦੇ ਦਰਿੰਦਿਆਂ ਨੇ ਸਾਡੇ ਸਾਬਕਾ ਸੈਨਿਕ, ਸਾਡੇ ਅਫਸਰ ਸਾਹਿਬਾਨ, ਸਾਡੇ ਕਰਨਲ ਬਾਠ ਸਾਹਿਬ ਜਦੋਂ ਦਿੱਲੀ ਤੋਂ ਚੱਲ ਕੇ ਆ ਰਹੇ ਸਨ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਪਟਿਆਲੇ ਰਜਿੰਦਰਾ ਹਸਪਤਾਲ ਦੇ ਕੋਲੇ ਉਹਨਾਂ ਦੀ ਗੱਡੀ ਦੇ ਵਿੱਚ ਜੋ ਤਕਰਾਰ ਹੋਇਆ, ਉਹਨਾਂ ਨੇ ਉਹਨਾਂ ਦੀ ਬੇਰਹਿਮੀ ਨਾਲ ਕੁੱਟ ਕਰਕੇ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ। ਭਰਾਵੋ, ਉਹਨਾਂ ਨੇ ਕੱਲ੍ਹ ਆਪਣਾ ਆਇਡੈਂਟੀ ਕਾਰਡ ਵੀ ਦਿਖਾਇਆ ਵੀ ਮੈਂ ਇੱਕ ਫੌਜ ਦਾ ਕਰਨਲ ਹਾਂ। ਉਹਨਾਂ ਨੇ ਉਹਨਾਂ ਨੂੰ ਧਮਕੀ ਦਿੱਤੀ ਕਿ ਜੇ ਤੂੰ ਜਿੰਦਾ ਰਹੇਗਾ ਤਾਂ ਤੇਰਾ ਇਹ ਸਵੇਰੇ ਕਾਰਡ ਮਿਲੂਗਾ। ਭਰਾਵੋ, ਐਡਾ ਵੱਡੀ ਗੁੰਡਾਗਰਦੀ ਇੱਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹੋ ਜਿਹੇ ਗੁੰਡੇ, ਇਹੋ ਜਿਹੇ ਪੁਲਿਸ ਅਫਸਰ, ਜਿਹੜੇ ਪੁਲਿਸ ਅਫਸਰ ਲੋਕਾਂ ਦੇ ਉੱਤੇ ਜ਼ੁਲਮ ਕਰਦੇ ਨੇਗੇ, ਉਹਨਾਂ ਨੂੰ ਇਸ ਪੁਲਿਸ ਦੇ ਵਿੱਚ ਭਰਤੀ ਕੀਤਾ ਹੋਇਆ। ਕਿਉਂ ਭਰਤੀ ਕੀਤਾ? ਉਹਨਾਂ ਨੇ ਆਪਣੇ ਰਾਜ ਦੀ ਉਮਰ ਨੂੰ ਲੰਬੀ ਕਰਨ ਵਾਸਤੇ ਤੇ ਸਾਡੇ ਹੱਕੀ ਮੰਗਾਂ ਨੂੰ ਦਬਾਉਣ ਵਾਸਤੇ ਇਹੋ ਜਿਹੇ ਬੇਝਿਜਕ ਲੋਕਾਂ ਨੂੰ, ਇਹੋ ਜਿਹੇ ਜ਼ਾਲਮ ਲੋਕਾਂ ਨੂੰ ਉੱਚੇ ਉੱਚੇ ਪਦਵੀਆਂ ਦਿੱਤੀਆਂ ਹੋਈਆਂ ਨੇਗੀਆਂ। ਭਰਾਵੋ, ਜਦੋਂ ਅਸੀਂ, ਮੇਰੇ ਯਾਦ ਆ, ਜਦੋਂ ਜੰਤਰ ਮੰਤਰ ਤੇ ਧਰਨਾ ਲੱਗਿਆ ਸੀ ਤਾਂ ਇੱਕ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਇੱਕ ਜੱਜਮੈਂਟ ਦਿੱਤੀ ਸੀ ਕਿ ਜਿਸ ਦਿਨ ਇਸ ਦੇਸ਼ ਦਾ ਸੈਨਿਕ ਸੜਕਾਂ ਤੇ ਆਊਗਾ, ਉਸ ਦਿਨ ਦੇਸ਼ ਦੇ ਇਤਿਹਾਸ ਦਾ ਕਾਲਾ ਦਿਨ ਹੋਊਗਾ। ਇਹ ਗੱਲ ਮੈਂ ਜੰਤਰ ਮੰਤਰ ਦੇ ਉੱਤੇ ਬੋਲੀ ਸੀ ਵੀ ਭਰਾਵੋ, ਆਪਾਂ ਯੂਨਾਈਟ ਹੋ ਜਾਓ, ਆਪਾਂ ਇਕੱਠੇ ਹੋ ਜਾਓ, ਨਹੀਂ ਇਹ ਆਪਣੇ ਗਲਾਂ ਨੂੰ ਪੈਣਗੇ, ਆਪਣੇ ਗਲਾਂ ਦੇ ਵਿੱਚ ਹੱਥ ਪਾ ਕੇ ਜਿੱਥੇ ਵੀ ਮਿਲੇ ਆਪਾਂ ਆਪਣੀ ਬੇਇੱਜ਼ਤੀ ਕਰਨਗੇ ਇਹ। ਭਰਾਵੋ, ਉਹ ਦਿਨ ਉਸ ਦਿਨ ਪਟਿਆਲੇ ਕਰਨਲ ਸਾਹਿਬ ਨਾਲ ਵੀ ਵਾਪਰੀ, ਕਰਨਲ ਸਾਹਿਬ ਦੇ ਨਾਲ ਵਾਪਰੀ। ਕਰਨਲ ਸਾਹਿਬ ਨੂੰ ਇਹਨਾਂ ਨੇ ਉਹਨਾਂ ਦੇ ਬੇਟੇ ਦੇ ਸਾਹਮਣੇ ਬਹੁਤ ਬੁਰੀ ਤਰ੍ਹਾਂ ਕੁੱਟਿਆ। ਭਰਾਵੋ, ਉਹਨਾਂ ਦੀ ਮੈਡਮ ਨੂੰ ਅਸੀਂ ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਇਸ ਮਸਲੇ ਨੂੰ, ਅਸੀਂ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਤੇ ਬਾਕੀ ਸਾਡੀਆਂ ਸਾਬਕਾ ਸੈਨਿਕ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੇ ਆਪਣੀ ਆਪਣੀ ਆਵਾਜ਼ ਦੇ ਨਾਲ ਇਸ ਬੋਲੀ ਸਰਕਾਰ ਨੂੰ ਜਗਾਇਆ, ਇਸ ਸੁੱਤੀ ਪਈ ਭਗਵੰਤ ਮਾਨ ਦੀ ਸਰਕਾਰ ਨੂੰ ਜਗਾਇਆ। ਇੱਥੋਂ ਦੇ ਸੁੱਤੇ ਪਏ ਅਫਸਰਾਂ ਨੂੰ, ਇੱਥੋਂ ਦੇ ਪੁਲਿਸ ਅਫਸਰ ਨੇ ਜਿਹੜੇ ਸੁੱਤੇ ਪਏ ਸੀਗੇ, ਜਿਹੜੇ ਇਸ ਮਸਲੇ ਨੂੰ ਰਫਾ ਦਫਾ ਕਰਨਾ ਚਾਹੁੰਦੇ ਸੀਗੇ, ਜਿਹੜੇ ਚਾਹੁੰਦੇ ਸੀਗੇ ਇਹ ਵੀ ਇੱਕ ਫੌਜੀ ਹੋਊਗਾ, ਇਹ ਆਪਣਾ ਕੀ ਕਰ ਲੂਗਾ ਇਹ, ਇਹਨਾਂ ਦੇ ਮਨਾਂ ਦੇ ਵਿੱਚ ਭਰਾਵੋ ਭੁਲੇਖਾ ਸੀਗਾ ਇਹ। ਅਸੀਂ ਇਹ ਭੁਲੇਖਾ ਕੱਢਣਾ ਚਾਹੁੰਦੇ ਸੀ ਇਹਨਾਂ ਦੇ ਮਨਾਂ ਦੇ ਵਿੱਚੋਂ।
ਵੀ ਨਹੀਂ ਜੀ, ਅਸੀਂ ਦੇਸ਼ ਦੇ ਸੈਨਿਕ ਹਾਂ, ਅਸੀਂ ਦੇਸ਼ ਦੀ ਮਿੱਟੀ ਨੂੰ, ਦੇਸ਼ ਦੀ ਧਰਤੀ ਨੂੰ, ਦੇਸ਼ ਦੀ ਜ਼ਮੀਨ ਨੂੰ ਉਹਨਾਂ ਹਮਲਾਵਰਾਂ ਦੇ ਕੋਲੋਂ ਬਚਾਇਆ। ਤੁਸੀਂ ਅੱਜ ਇਸ ਧਰਤੀ ਦੇ ਉੱਤੇ ਸਾਡੇ ਸਾਬਕਾ ਸੈਨਿਕਾਂ ਦੀ ਬੇਇੱਜ਼ਤੀ ਕਰਦੇ ਹੋਗੇ। ਇਸ ਧਰਤੀ ਦੇ ਉੱਤੇ ਸਾਡੇ ਉਹਨਾਂ ਸੈਨਿਕਾਂ ਨੂੰ, ਜਿਹੜਾ ਸੈਨਿਕਾਂ ਦੇ ਜ਼ਰੀਏ ਜਿਹੜਾ ਬਾਰਡਰਾਂ ਦੇ ਉੱਤੇ ਖੜੇ ਨੇ ਗਏ, ਉਹਨਾਂ ਦੇ ਜ਼ਰੀਏ ਜਦੋਂ ਇਹ ਮੌਜਾਂ ਮਾਰਦੇ ਨੇ ਏਸੀਆਂ ਦੇ ਵਿੱਚ ਬੈਠ ਕੇ, ਭਰਾਵੋ, ਏਸੀਆਂ ਦੇ ਵਿੱਚ ਬੈਠ ਕੇ ਪਲਾਨਾਂ ਬਣਾਉਂਦੇ ਨੇ ਸਾਨੂੰ ਕੁੱਟਣ ਦੀਆਂ। ਇੱਥੇ ਜਿਨ੍ਹਾਂ ਦੇ ਧੀ ਪੁੱਤ ਬਾਰਡਰਾਂ ਤੇ ਖੜੇ ਨੇ, ਉਹਨਾਂ ਦੇ ਮਾਂ-ਬਾਪ ਨੂੰ ਕੁੱਟਣ ਵਾਸਤੇ ਇਹ ਏਸੀਆਂ ਦੇ ਵਿੱਚ ਬੈਠ ਕੇ ਪਲਾਨਾਂ ਬਣਾਉਂਦੇ ਨੇਗੇ। ਅਸੀਂ ਬਾਰਡਰਾਂ ਦੇ ਉੱਤੇ ਆਪਣੀਆਂ ਸਾਡੀਆਂ ਤਿਰੰਗੇ ਵਿੱਚ ਲਾਸ਼ਾਂ ਲਿਪਟ ਕੇ ਆਉਂਦੀਆਂ ਨੇਗੀਆਂ। ਸਾਡੀ ਮਾਂ ਨੇ ਕਦੇ ਇਹ ਨਹੀਂ ਕਿਹਾ ਵੀ ਮੇਰੇ ਪੁੱਤ ਦੀ ਤਿਰੰਗੇ 'ਚ ਲਾਸ਼ ਲਿਪਟ ਕੇ ਆ ਗਈ। ਮੇਰੀ ਭੈਣ ਨੇ ਕਦੇ ਇਹ ਨਹੀਂ ਕਿਹਾ ਕਿ ਮੇਰੇ ਵੀਰ ਦੀ ਤਿਰੰਗੇ ਦੇ ਵਿੱਚ ਲਾਸ਼ ਲਿਪਟ ਕੇ ਆ ਗਈ। ਉਹਨਾਂ ਦੇ ਬੱਚਿਆਂ ਨੇ ਕਦੇ ਇਹ ਨਹੀਂ ਕਿਹਾ, ਦੁੱਧ ਚੋਂਦੇ ਬੱਚਿਆਂ ਨੂੰ ਪਤਾ ਨਹੀਂ ਮੇਰੇ ਬਾਪ ਦਾ ਮੂੰਹ ਕਿਹੋ ਜਿਹਾ ਹੋਊਗਾ। ਉਹਨਾਂ ਦੀਆਂ ਲਾਸ਼ਾਂ ਤਿਰੰਗੇ 'ਚ ਲਿਪਟ ਕੇ ਆਈਆਂ ਨੇਗੀਆਂ। ਉਹ ਮਾਣ ਮਹਿਸੂਸ ਕਰਦੀਆਂ ਨੇ, ਉਹਨਾਂ ਦੀਆਂ ਪਤਨੀਆਂ ਮਾਣ ਮਹਿਸੂਸ ਕਰਦੀਆਂ ਨੇ ਕਿ ਮੇਰੇ ਪਤੀ ਨੇ ਦੇਸ਼ ਦੇ ਉੱਤੇ ਆਪਣੀ ਸ਼ਹਾਦਤ ਦਿੱਤੀ ਹੈਗੀ। ਅਸੀਂ ਉਹਨਾਂ ਮਾਵਾਂ ਦੇ ਪੁੱਤ ਆਂ ਭਰਾਵੋ, ਅਸੀਂ ਉਹਨਾਂ ਭੈਣਾਂ ਦੇ ਭਾਈ ਆਂ, ਅਸੀਂ ਉਹਨਾਂ ਘਰ ਵਾਲੀਆਂ ਦੇ ਪਤੀ ਆਂ, ਜਿਨ੍ਹਾਂ ਨੇ ਸਾਡੀਆਂ ਸ਼ਹੀਦੀਆਂ ਤੇ ਵੀ ਮਾਣ ਪ੍ਰਾਪਤ ਕੀਤਾ। ਪਰ ਉਹ ਦਰਿੰਦੇ ਸਾਨੂੰ ਲਲਕਾਰਦੇ ਨੇ। ਸਾਡੀਆਂ ਸ਼ਹੀਦੀਆਂ, ਸਾਡੀਆਂ ਕੁਰਬਾਨੀਆਂ, ਸਾਡੀ ਵਰਦੀ ਉਹਦੇ ਉਹਨਾਂ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਸਾਹਮਣੇ ਕਰਨਲ ਸਾਹਿਬ ਦੀ ਬੇਇੱਜ਼ਤੀ ਕਰਕੇ ਰੋਲ ਦਿੱਤੀ। ਸਾਡੀਆਂ ਕੁਰਬਾਨੀਆਂ ਇਹਨਾਂ ਨੇ ਪੈਰਾਂ ਦੇ ਥੱਲੇ ਰੋਲ ਦਿੱਤੀਆਂ ਇਹਨਾਂ ਨੇ। ਭਰਾਵੋ, ਜੇ ਤੁਹਾਡੇ ਚ ਅਣਖ ਆ ਥੋੜੀ ਬਹੁਤੀ, ਉਹ ਆਪਾਂ ਇਹਨਾਂ ਤੋਂ ਇਹਨਾਂ ਨੂੰ ਬਰਖਾਸਤ ਕਰਕੇ ਦਮ ਲਈਏ। ਉਦੋਂ ਤੱਕ ਸਾਡਾ ਸੰਘਰਸ਼ ਚਾਲੂ ਰਹੂਗਾ, ਜਦੋਂ ਤੱਕ ਇਹਨਾਂ ਨੂੰ ਬਰਖਾਸਤ ਨਹੀਂ ਕਰਦੇ। ਦੁਬਾਰਾ ਮੈਂ ਫੇਰ ਸਟੇਟ ਸੈਕਟਰੀ ਸਾਹਿਬ ਆ ਗਏ, ਦੁਬਾਰਾ ਮੈਂ ਫੇਰ ਸਾਰੀਆਂ ਸੈਨਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਪਾਂ ਆਪਣੇ ਮਤਭੇਦ ਭੁਲਾ ਕੇ ਆਪਾਂ ਪਹਿਲਾਂ ਇੱਕ ਫੌਜੀ ਆ, ਬਾਅਦ ਦੇ ਵਿੱਚ ਜਥੇਬੰਦੀਆਂ ਨੇ। ਭਰਾਵੋ, ਜਥੇਬੰਦੀਆਂ ਦੀ ਲੜਾਈ ਆਪਣੀ ਮਸਲੇ ਦਾ ਆਪਣੇ ਚੱਲਦੇ ਰਹਿਣਗੇ, ਪਰ ਸਾਡੇ ਮੁੱਦਿਆਂ ਦੇ ਉੱਤੇ ਆਪਾਂ ਲੜਾਈ ਲੜੀਏ। ਪਰ ਫੇਰ ਕਰਨਲ ਸਾਹਿਬ ਦੀ ਉਸ ਵਾਈਫ ਨੂੰ, ਸਾਡੀ ਉਸ ਮੈਡਮ ਨੂੰ ਦਿਲੋਂ ਸਲੂਟ ਕਰਦੇ ਹਾਂ ਅਸੀਂ ਜਥੇਬੰਦੀਆਂ ਦੇ ਵੱਲੋਂ, ਜਿਨ੍ਹਾਂ ਨੇ ਇਸ ਮਸਲੇ ਨੂੰ ਉੱਪਰ ਤੱਕ ਲੈ ਕੇ ਗਏ ਨੇਗੇ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ, ਸਟੇਜ ਦੇ ਉੱਤੇ ਵਿਸ਼ਵਾਸ ਦਿਵਾਉਣਾ ਕਿ ਉਹ ਖੂਨ ਦਾ ਕਤਰਾ ਕਤਰਾ ਲਾ ਦਾਂਗੇ, ਖੂਨ ਦਾ ਇੰਨੇ ਇੰਨੇ ਬੂੰਦ ਬੂੰਦ ਕਢਵਾ ਦਾਂਗੇ, ਕਿਉਂਕਿ ਅਸੀਂ ਉਸ ਧਰਮ ਦੇ ਵਿੱਚੋਂ ਆ, ਸਾਨੂੰ ਗੁਰੂ ਨੇ ਸ਼ਹਾਦਤ ਦਿੱਤੀ ਆ। ਬੰਦ ਬੰਦ ਕੱਟੇ ਗਏ ਨੇ, ਚਰਖੀਆਂ ਤੇ ਚੜ੍ਹੇ ਗਏ ਨੇਗੇ, ਦੇਗਾਂ ਦੇ ਵਿੱਚ ਉਬਾਲੇ ਗਏ ਨੇਗੇ। ਅਸੀਂ ਉਹਨਾਂ ਦੀਆਂ ਰਸਤਿਆਂ ਦੇ ਉੱਤੇ ਚੱਲ ਕੇ ਇਸ ਭੈਣ ਨੂੰ ਸਲੂਟ ਕਰਦੇ, ਮੈਡਮ ਨੂੰ ਸਲੂਟ ਕਰ ਦਿਆਂਗੇ ਕਿ ਪਿੱਛੇ ਨਹੀਂ ਮੁੜ ਜਾਣਾ ਹੁਣ। ਲੜਾਈ ਵੱਡੀ ਆ ਗਈ, ਲੜਾਈ ਵਿੱਢੀ ਗਈ, ਲੜਾਂਗੇ, ਫੌਜੀ ਆ ਗਏ, ਵੀਰੋ ਬਦਲਾਅ ਵੀ ਕਰਾਂਗੇ। ਇੰਨੀਆਂ ਬੇਨਤੀਆਂ ਮੈਂ ਕਰਦਾ ਹੋਇਆ ਰਜਾ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।